ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਬੁਰੀ ਤਰ੍ਹਾਂ ਫੱਟੜ ਹੋਇਆ ਪਿਆ ਛੋਟਾ ਜਿਹਾ ਬੱਚਾ ਬੜਾ ਖੁਸ਼ਕਿਸਮਤ ਹੈ ਤੇ ਸ਼ੁਕਰ ਹੈ ਰੱਬ ਦਾ ਕਿ ਅੱਜ ਇਹ ਸਾਹ ਲੈ ਰਿਹਾ ਹੈ, ਨਹੀਂ ਤਾਂ ਸਪਾਈਡਰਮੈਨ ਦੇ ਚੱਕਰ 'ਚ ਇਸ ਬੱਚੇ ਦੀ ਜਾਨ ਵੀ ਜਾ ਸਕਦੀ ਸੀ। ਜੀ ਹਾਂ, ਮਾਮਲਾ ਹੈ tarntaran ਦੇ ਪਿੰਡ ਸ਼ੇਖ ਦਾ, ਜਿੱਥੇ ਇਸ ਬੱਚੇ ਨੇ ਟੀਵੀ ਤੇ ਕਾਰਟੂਨ ਤੇ ਸਪਾਈਡਰਮੈਨ ਦੇਖਿਆ ਤੇ ਹੂਬਹੂ ਉਸ ਦੀ ਨਕਲ ਕਰਨ ਦੇ ਚੱਕਰ 'ਚ ਅੱਖਾਂ ਤੇ ਪੱਟੀ ਬੰਨ੍ਹ ਕੇ ਛੱਤ ਤੇ ਚੜ੍ਹ ਗਿਆ ਤੇ ਇਸ ਦਸ ਸਾਲ ਦੇ ਹਰਮਨਦੀਪ ਨੇ ਛੱਤ ਤੋਂ ਹੇਠਾਂ ਛਾਲ ਮਾਰ ਦਿੱਤੀ। ਵੀਹ ਫੁੱਟ ਤੋਂ ਹੇਠਾਂ ਡਿੱਗਣ ਕਾਰਨ ਹਰਮਨਦੀਪ ਦੇ ਪੈਰਾਂ ਦੀਆਂ ਸਾਰੀਆਂ ਹੱਡੀਆਂ ਟੁੱਟ ਗਈਆਂ ਤੇ ਕਈ ਥਾਂ ਤੇ ਸੱਟਾਂ ਲੱਗੀਆਂ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਰਮਨਦੀਪ ਦੇ ਪਿਤਾ ਨੇ ਇਸ ਵਾਕਿਏ ਬਾਰੇ ਦੱਸਿਆ। ਬੱਚੇ ਦੀ ਹਾਲਤ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜ਼ਖਮ ਕਿੰਨੇ ਦਰਦਨਾਕ ਹੋਣਗੇ।
ਪੱਟੀ ਬੰਨ੍ਹ ਕੇ ਜਿੱਦਾਂ ਟੀ ਵੀ ਦਾ ਕੋਈ ਸੀਰੀਅਲ ਵੇਖ ਕੇ ਮਨ 'ਚ ਆ ਜਾਂਦੀ ਇਹੋ ਜਿਹੀ ਗੱਲ, ਅਤੇ ਜਦੋਂ ਉੱਪਰ ਚੜ੍ਹ ਗਿਆ ਅਤੇ ਬਨੇਰੇ ਤੋਂ ਛੇਡਾ ਲੱਗ ਕੇ ਅਤੇ ਥੱਲੇ ਕੋਈ ਪੰਦਰਾਂ ਫੁੱਟ ਦੇ ਕਰੀਬ ਡੂੰਘੀ ਗਲੀ ਸੀ ਅਤੇ ਫਰਸ਼ ਪਿਆ ਹੋਇਆ, ਉੱਥੇ ਡਿੱਗਾ ਜਾ ਕੇ। ਉਸ ਵੇਲੇ ਬਹੁਤ ਸੀਰੀਅਸ ਹਾਲਤ ਸੀ ਇਹਦੀ। ਅਸੀਂ ਦਵਾ ਦਵ ਗੱਡੀ 'ਤੇ ਲੈ ਕੇ ਉਸੇ ਗੁਰੂ ਨਾਨਕ ਦੇਵ ਹਸਪਤਾਲ tarntaran ਪਹੁੰਚੇ ਹਾਂ, ਜਿੱਥੇ ਉਸ ਵੇਲੇ ਬਹੁਤ ਸੀਰੀਅਸ ਹਾਲਤ ਸੀ। ਡਾਕਟਰ ਸਾਹਿਬ ਨੇ ਸਾਡੇ ਪੂਰੇ ਸਟਾਫ ਨੇ ਰਲ ਮਿਲ ਕੇ ਬੱਚੇ ਦੀ ਤੁਰੰਤ ਕੇਅਰ ਕਰਕੇ ਬ੍ਰੇਨ ਦਾ ਆਪਰੇਸ਼ਨ ਕਰਕੇ ਅਤੇ ਬੱਚੇ ਦਾ ਜੋ ਅੱਜ ਸੌ ਅੱਸੀ ਪਰਸੈਂਟ ਸਹੀ ਆ। ਅਸੀਂ ਧੰਨਵਾਦ ਕਰਦੇ ਹਾਂ ਪੂਰੇ ਸਟਾਫ ਦਾ, ਜਿਨ੍ਹਾਂ ਨੇ ਬੱਚੇ ਦੀ ਕੇਅਰ ਕਰਕੇ ਅੱਜ ਇਹ ਬੱਚਾ ਸਾਡਾ ਬਿਲਕੁਲ ਸਹੀ ਆ।
ਕੀ ਬਾਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਕਿ ਬੱਚਿਆਂ ਨੂੰ?
ਅਸੀਂ ਚਾਹੁੰਦਾ ਵੀ ਲੋਕ ਜਿੱਦਾਂ ਦੇ ਵਿੱਚ ਕੋਈ ਸਹੀ ਐਡਮਿਟ ਨਹੀਂ ਮਿਲਦਾ, ਪਰ ਬਹੁਤ ਪੂਰੇ ਸਟਾਫ ਨੇ ਬਹੁਤ ਅੱਛੀ ਕੇਅਰ ਕੀਤੀ ਆ, ਬਹੁਤ ਹਰ ਤਰ੍ਹਾਂ ਦੀ ਸਾਡੀ ਹੈਲਪ ਕੀਤੀ ਆ। ਕੋਈ ਕਿਸੇ ਕਿਸਮ ਦਾ ਨਾ ਬਾਹਰੋਂ ਕੋਈ ਟੈਸਟ ਕਰਾਉਣਾ ਪਿਆ, ਸਭ ਸਾਨੂੰ ਸਹੂਲਤਾਂ ਹਸਪਤਾਲ ਵਿੱਚੋਂ ਮਿਲੀਆਂ। ਅਸੀਂ ਧੰਨਵਾਦ ਹਾਂ ਪੂਰੇ ਸਟਾਫ ਦਾ।
ਤੇ ਜਿਹੜਾ ਬੱਚਾ ਤੁਹਾਡਾ ਡਿੱਗਾ ਕੋਠੇ ਤੋਂ, ਕੋਈ ਟੀਵੀ ਸੀਰੀਅਲ ਤੋਂ ਪ੍ਰਭਾਵਿਤ ਹੋ ਕੇ ਡਿੱਗਾ ਵਾ ਇਹਨੇ?
ਸ਼ਾਇਦ ਹੋ ਸਕਦਾ ਜੀ ਕੋਈ ਟੀ ਵੀ ਜਿੱਦਾਂ ਬੱਚੇ ਵੇਖਦੇ ਰਹਿੰਦੇ ਅੱਜ ਕੱਲ੍ਹ, ਜਿੱਦਾਂ ਕੋਈ ਸ਼ਕਤੀਮਾਨ ਜਾਂ ਹੋਰ ਕੋਈ ਸੀਰੀਅਲ ਵੇਖਦੇ ਰਹਿੰਦੇ, ਉਹੋ ਜਿਹੀ ਤੇ ਦਿਮਾਗ 'ਚ ਆ ਗਈ ਹੋਵੇ ਗੱਲ, ਤੇ ਉਹ ਅੱਖਾਂ 'ਤੇ ਪੱਟੀ ਬੰਨ੍ਹ ਕੇ ਅਚਾਨਕ ਕੋਠੇ ਚੜ੍ਹ ਗਿਆ ਪੌੜੀਆਂ ਤੋਂ ਅਤੇ ਇਹ ਹਾਦਸਾ ਵਾਪਰ ਗਿਆ ਉਹਦੇ ਨਾਲ।
ਪਹਿਲਾਂ ਵੀ ਕੋਈ ਇਹੋ ਜਿਹੀ ਘਟਨਾ ਕੀਤੀ ਬੱਚੇ ਨੇ, ਕੋਈ ਇਹੋ ਜਿਹੀ ਟੀਵੀ ਤੋਂ ਪ੍ਰਭਾਵਿਤ ਹੋ ਕੇ ਪਹਿਲਾਂ ਵੀ ਕੋਈ ਘਟਨਾ ਕੀਤੀ ਹੈ?
ਹਾਂਜੀ, ਨਹੀਂ, ਪਹਿਲਾਂ ਕੋਈ ਨਹੀਂ ਕੀਤੀ ਜੀ। ਇਹ ਤਾਂ ਬੱਚਿਆਂ 'ਚ ਬਹੁਤ ਪਤਾ ਨਹੀਂ ਸੇਫ ਹੈ, ਅਚਾਨਕ ਕੀ ਹੈ ਦਿਮਾਗ ਦੇ ਵਿੱਚ ਕੋਈ ਇਹੋ ਜਿਹੀ ਗੱਲ ਆ ਗਈ ਆ।
ਉੱਥੇ ਹਰਮਨਦੀਪ ਦੇ ਡਾਕਟਰ ਨੇ ਦੱਸਿਆ ਕਿ ਉਸ ਦੇ ਸਿਰ, ਹੱਥ ਤੇ ਲੱਤਾਂ ਦਾ ਆਪਰੇਸ਼ਨ ਕਰਨ ਦੇ ਬਾਅਦ ਹੁਣ ਉਸ ਦੀ ਹਾਲਤ 'ਚ ਹੌਲੀ-ਹੌਲੀ ਸੁਧਾਰ ਆ ਰਿਹਾ ਹੈ।
ਇਹ ਸਾਡੇ ਕੋਲ ਆਇਆ ਸੀ, ਇਹਨੇ ਆਪਣੇ ਮਕਾਨ ਦੀ ਛੱਤ ਦੇ ਉੱਪਰੋਂ ਤਕਰੀਬਨ ਵੀਹ ਫੁੱਟ ਤੋਂ ਜੰਪ ਮਾਰਿਆ ਸੀ। ਅਕੋਰਡਿੰਗ ਟੂ ਇਹਨਾਂ ਦੇ ਅ, ਅਮ, ਜ- ਜਿਹੜੇ ਮਾਂ ਬ- ਮਾਂ ਮਾਤਾ ਜੀ ਹੈਗੇ, ਪਿਤਾ ਜੀ ਹੈਗੇ, ਉਹਨਾਂ ਨੇ ਇਹ ਦੱਸਿਆ ਸੀ ਕਿ ਕੋਈ ਕਾਰਟੂਨ ਵੇਖਿਆ ਇਹਨਾਂ ਨੇ, ਜਿਹਦੇ ਤੋਂ ਇਹ ਪ੍ਰਭਾਵਿਤ ਹੋ ਕੇ, ਇੰਪ੍ਰੈਸ ਹੋ ਕੇ ਇਹਨਾਂ ਨੇ ਆਪਣੇ ਅੱਖ 'ਤੇ ਪੱਟੀ ਬੰਨ੍ਹ ਕੇ ਤੇ ਉਹੀਓ ਕਾਰਟੂਨ ਤੋਂ ਜਿੱਦਾਂ ਹੋਇਆ ਸੀ, ਉਹ ਉਸ ਚੀਜ਼ ਨੂੰ ਰਿਪੀਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਤੇ ਜਿਹਦੇ ਕਾਰਨ ਇਹ ਵੀਹ ਫੁੱਟ ਤੋਂ ਥੱਲੇ ਡਿੱਗ ਕੇ ਇਹਨੂੰ ਬੜੀ ਗੰਭੀਰ ਚੋਟਾਂ ਲੱਗੀਆਂ ਸਨ, ਜਿਹਦੇ ਕਾਰਨ ਇਹਦੇ ਸਿਰ ਦੀਆਂ ਕਾਫੀ ਹੱਡੀਆਂ ਟੁੱਟੀਆਂ ਸਨ, ਸਿਰ ਵਿੱਚ ਖੂਨ ਜਮ੍ਹਾਂ ਹੋਇਆ ਸੀ ਤੇ ਇਹਦੇ ਜਬਾੜੇ ਦੀ ਹੱਡੀਆਂ ਵੀ ਟੁੱਟੀਆਂ ਸਨ ਤੇ ਮੂੰਹ ਤੇ ਹੱਥ ਦੀ ਹੱਡੀ ਵੀ ਟੁੱਟੀ ਹੋਈ ਹੈ, ਤੇ ਜਿਹਦੇ ਕਾਰਨ ਇਹਨੂੰ ਜਾਨ ਦਾ ਖਤਰਾ ਹੋਇਆ ਸੀ। ਤੇ ਅਸੀਂ ਅ, ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਬੱਚੇ ਕਾਰਟੂਨ ਵੇਖਦੇ ਨੇ, ਇਹ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਅੰਡਰ ਸੁਪਰਵਿਜ਼ਨ ਉਹਨਾਂ ਨੂੰ ਦਿਖਾਓ, ਕੋਈ ਐਸੀ ਇਹੋ ਜਿਹੀ ਚੀਜ਼ ਨਾ ਦਿਖਾਓ ਕਿ ਜਿਹੜੀ ਉਹਨਾਂ ਦੇ ਮਾਨਸਿਕ ਰੋਗ ਉਹਨਾਂ ਨੂੰ ਹੋ ਜਾਏ ਕਿ ਉਹਨਾਂ ਦਾ ਦਿਮਾਗ ਐਸਾ ਹੋ ਜਾਏ ਕਿ ਉਹ ਕੋਈ ਇਹੋ ਜਿਹਾ ਕੰਮ ਕਰਨ ਜਿਹੜਾ ਉਹਨਾਂ ਵਾਸਤੇ ਜਾਂ ਸੁਸਾਇਟੀ ਵਾਸਤੇ ਖਤਰਨਾਕ ਹੋਵੇ। ਹੁਣ ਜਿੱਦਾਂ ਤੁਸੀਂ ਵੇਖ ਰਹੇ ਹੋ, ਇਹ ਬੱਚਾ ਜਿਹੜਾ ਸਾਡੇ ਕੋਲ ਐਡਮਿਟ ਸੀ ਕਿ ਇਹਦਾ ਜਾਨ ਦਾ ਖਤਰਾ ਬਣਿਆ ਹੋਇਆ ਸੀ। ਜਦ ਸਾਡੇ ਕੋਲ ਆਇਆ, ਇਹ ਆਲਮੋਸਟ ਬਿਲਕੁਲ ਮਰਨ ਵਾਲੀ ਹਾਲਤ ਸੀ ਕਿ ਇਹਦੀ ਅਸੀਂ ਨੇ ਇਹ ਸੀ ਕਿ ਆਲਮੋਸਟ ਫਿਫਟੀ ਪਰਸੈਂਟ ਤੋਂ ਜ਼ਿਆਦਾ ਮਰਨ ਦਾ ਖਤਰਾ ਸੀ, ਬਟ ਇਹ ਸੀ ਕਿ ਟਾਈਮਲੀ ਪੇਸ਼ੈਂਟ ਇੱਥੇ ਪੁੱਜ ਗਿਆ ਤੇ ਆਪਾਂ ਨੇ ਇਹਦਾ ਆਪਰੇਟ ਕੀਤਾ। ਜਿਹੜੇ ਇਹਦੀ ਸਿਰ ਦਾ ਖੂਨ ਸੀ ਅ, ਉਹ ਕੱਢ ਕੇ ਸਿਰ ਦੀ ਹੱਡੀ ਜਿਹੜੀ ਉਹ ਠੀਕ ਕੀਤੀ ਹੈ ਤੇ ਰਾਤ ਨੂੰ ਇਹਨੂੰ ਵੈਂਟੀਲੇਟਰ ਤੇ ਰੱਖਿਆ ਆਪਾਂ ਨੇ। ਤੇ ਦੂਜੇ ਦਿਨ ਫਿਰ ਸਾਡੀ ਟੀਮ ਦੇ ਦੂਜੇ ਮੈਂਬਰ ਡਾਕਟਰ ਦੀਵਾਨ, ਜਿਹੜੇ ਮੈਕਸਿਲੋਫੇਸ਼ੀਅਲ ਸਰਜਨ ਹੈਗੇ, ਉਹਨਾਂ ਨੇ ਇਹਦਾ ਮੂੰਹ ਜਬਾੜੇ ਦਾ ਆਪਰੇਸ਼ਨ ਕੀਤਾ ਤੇ ਡਾਕਟਰ ਧੀਰਜ ਨੇ ਇਹਨਾਂ ਦੀ ਅਮ, ਬਾਂਹ ਦਾ ਆਪਰੇਸ਼ਨ ਕੀਤਾ। ਤੇ ਦੋ ਦਿਨ ਇਹਨੂੰ ਸਾਨੂੰ ਇਹਨੂੰ ਵੈਂਟੀਲੇਟਰ ਤੇ ਰੱਖਣਾ ਪਿਆ ਤੇ ਵੈਂਟੀਲੇਟਰ ਤੋਂ ਦੋ ਦਿਨ ਤੋਂ ਬਾਅਦ ਆਪਾਂ ਨੇ ਇਹਨੂੰ ਵੈਂਟੀਲੇਟਰ ਤੋਂ ਉਤਾਰਿਆ ਤੇ ਉਹਦੇ ਬਾਅਦ ਅਮ, ਬੱਚਾ ਬਿਲਕੁਲ ਠੀਕ ਹੈਗਾ, ਤੁਹਾਡੇ ਸਾਹਮਣੇ ਹੈਗਾ।
ਚਾਹੇ ਕੋਈ ਵੀਡੀਓ ਗੇਮ ਹੋਵੇ, ਚਾਹੇ ਕੋਈ ਟੀਵੀ ਸ਼ੋਅ ਜਾਂ ਸੁਪਰ ਹੀਰੋਆਂ ਨਾਲ ਜੁੜੀਆਂ ਫਿਲਮਾਂ ਆਦਿ, ਬੱਚੇ ਸਭ ਖੁਸ਼ ਹੋ ਕੇ ਦੇਖਦੇ ਨੇ, ਖੇਡਦੇ ਨੇ। ਪਰ ਸਾਨੂੰ ਬੱਚਿਆਂ ਨੂੰ ਇਸ ਸੰਬੰਧੀ ਜਾਗਰੂਕ ਕਰਨਾ ਚਾਹੀਦਾ ਹੈ ਤੇ ਸਮਝਾਉਣਾ ਚਾਹੀਦਾ ਹੈ ਕਿ ਉਹ ਉਹਨਾਂ ਦੀਆਂ ਹਰਕਤਾਂ ਨੂੰ ਫੋਲੋ ਨਾ ਕਰਨ, ਕਿਉਂਕਿ ਪਹਿਲਾਂ ਵੀ ਅਜਿਹੇ ਕਈ ਹਾਦਸੇ ਵਾਪਰ ਚੁੱਕੇ ਨੇ। ਤੇ ਇਸ ਮਾਮਲੇ 'ਚ ਖੈਰ ਰਹੀ ਕਿ ਇਸ ਦਸ ਸਾਲ ਦੇ ਬੱਚੇ ਦੀ ਜਾਨ ਬਚ ਗਈ। tarntaran ਤੋਂ ਜਸਬੀਰ ਲੱਡੂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।